ਹਾਂਜੀ, ਇੱਕ ਅਠਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੱਡਾ ਕਲੋਵਾ ਦੇ ਉੱਤੇ murder ਹੋਇਆ ਸੀ ਬਲਜੀਤ ਸਿੰਘ ਬਿੱਲੇ ਦਾ, ਜਿਹੜਾ ਕਿ ਕੰਧਾਲਾ ਸ਼ੇਖਾਂ ਤੋਂ ਸੀਗਾ। ਉਹਦੀ ਐਫ ਆਈ ਆਰ ਦਰਜ ਹੋਈ ਸੀ ਦੋ ਸੌ ਛਿਆਸੀ ਬਟਾ ਪੱਚੀ, ਜਿਹਦੇ ਵਿੱਚ ਅਸੀਂ ਆਲਰੇਡੀ ਇੱਕ ਬੰਦਾ ਪਹਿਲਾਂ ਰਾਉਂਡ ਅਪ ਕੀਤਾ ਹੋਇਆ ਸੀਗਾ, ਉਹ ਉਹਦੀ ਗ੍ਰਿਫਤਾਰੀ ਪੈ ਗਈ ਆ, ਅ, ਮਨਿੰਦਰ ਸਿੰਘ ਏਲੀਅਸ ਲਖਵਿੰਦਰ ਸਿੰਘ ਖੜਿਆਲਾ ਸੈਣੀਆਂ ਤੋਂ। ਉਹ ਆਲਰੇਡੀ ਅਸੀਂ ਪਹਿਲਾਂ ਉਹਦੀ ਗ੍ਰਿਫਤਾਰੀ ਪੈ ਗਈ, aresst ਕੀਤਾ। ਉਹਦੇ ਵਿੱਚ murder ਦੇ ਨਾਲ ਜਿਹੜਾ ਇੱਕ ਬੰਦਾ ਹੋਰ ਰਿਲੇਟਡ ਸੀਗਾ, ਧਰਮਿੰਦਰ ਸਿੰਘ, ਅ, ਪਿੱਛੇ ਸਾਡੇ ਹੈਗਾ, ਇਹ ਵੀ ਖਡਿਆਲਾ ਸੈਣੀਆਂ ਤੋਂ ਆ। ਇਹਦੇ ਤੇ ਆਲਰੇਡੀ ਪਹਿਲਾਂ ਤਿੰਨ ਮੁਕੱਦਮੇ ਦਰਜ ਆ। ਸਾਨੂੰ ਉਸ ਵੇਲੇ ਬੜੀ ਵੱਡੀ ਸਫਲਤਾ ਮਿਲੀ ਜਦੋਂ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ, ਇਹਨਾਂ ਦੇ ਨਾਲ ਇਹਨਾਂ ਦੀ ਟੀਮ ਨੂੰ ਜਦੋਂ ਇਹ ਬੰਦਾ ਸਾਨੂੰ ਮਿਲਿਆ ਔਰ ਇਹਦੇ ਫਿਰ ਅਸੀਂ ਮਜ਼ੀਦ ਪੁੱਛਗਿੱਛ ਕੀਤੀ, ਜਿਹਦੇ ਤੇ ਔਰ ਜਿਹੜੇ ਤੇ ਆਲਰੇਡੀ ਪਹਿਲਾਂ ਤਿੰਨ ਅ, ਮੁਕੱਦਮੇ ਦਰਜ ਆ। ਭੈੜੇ ਪੁਰਸ਼ਾਂ ਦੇ ਸਬੰਧ ਦੇ ਵਿੱਚ ਜਦੋਂ ਗੁਰਿੰਦਰ- ਗੁਰਿੰਦਰਜੀਤ ਸਿੰਘ ਨਾਗਰਾ ਹੋਣਾ ਨੇ ਇਹਨਾਂ ਨੇ ਨਾਕਾ ਲਾਇਆ ਸੀਗਾ ਤੇ ਇਹ ਬੰਦੇ ਨਾਲ ਜਿਹੜਾ ਸਾਡੇ ਇਹਦੀ ਸਾਡੀ ਗ੍ਰਿਫਤਾਰੀ ਅਸੀਂ ਸਾਡੀ ਪੁਲਿਸ ਪਾਰਟੀ ਨੇ ਕੀਤੀ ਆ। ਔਰ ਇਹ ਧਰਮਿੰਦਰ ਸਿੰਘ ਦਾ ਨਾਂ ਆ। ਇਹ ਉਹ ਬੰਦਾ ਆ ਜਿਹੜਾ motocycle ਤੇ ਨਾਲ ਲਖਵ ਮਨਿੰਦਰ ਸਿੰਘ ਏਲੀਅਸ ਲਖਵਿੰਦਰ ਸਿੰਘ ਦੇ ਨਾਲ ਰੈਕੀ ਕਰਨ ਵੀ ਆਇਆ ਔਰ ਇਹਦੇ ਨਾਲ ਇਹ motocycle ਚਲਾਉਂਦਾ ਸੀਗਾ ਔਰ ਉਹ ਦੂਸਰਾ ਬੰਦਾ ਨਾਲ ਇਹ ਜਿਹੜਾ ਜਿਹੜਾ ਮੇਨ ਬੰਦਾ ਸੀਗਾ ਪਹਿਲਾਂ, ਜਿਹੜਾ ਮਨਿੰਦਰ ਏਲੀਅਸ ਲਖਵਿੰਦਰ, ਉਹ ਮੇਨ ਬੰਦਾ ਸੀਗਾ, ਨਾਲ ਇਹ ਬੰਦਾ ਨਾਲ ਉਹਦਾ ਸਹਿਪਾਠੀ ਸੀਗਾ। ਇਹਦੀ ਅਸੀਂ ਅੱਜ ਗ੍ਰਿਫਤਾਰੀ ਪਾਈ ਆ ਔਰ ਗ੍ਰਿਫਤਾਰੀ ਪਾ ਕੇ ਇਹਦੀ ਅੱਗੇ ਫਰਦਰ ਅੱਗੇ ਪੁੱਛਗਿੱਛ ਚੱਲ ਰਹੀ ਹੈ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਤੁਹਾਡੇ ਸਾਹਮਣੇ ਕੀਤੇ ਜਾਣਗੇ। ਸਾਡੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ, ਐਸਪੀਡੀ ਸਾਹਿਬ ਪਰਮਿੰਦਰ ਸਿੰਘ ਹੀਰ ਤੇ ਸਾਡੇ ਹੋਰ ਬਾਲਾਤਰ ਅਫਸਰਾਂ ਦੇ ਹੁਕਮਾਂ ਮੁਤਾਬਕ ਅਸੀਂ ਭੈੜੇ ਪੁ- ਪੁਰਸ਼ਾਂ ਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਕਾਰਵਾਈਆਂ ਕਰ ਰਹੇ ਹਾਂ। ਇਹ ਸਾਡਾ ਬਲਾਈਂਡ murder ਸੀਗਾ, ਜਿਹਦਾ ਕਿ ਬੜੀ ਅ, ਰੌਲਾ ਪਿਆ ਸੀਗਾ। ਨੈਚੁਰਲੀ ਜਿਹੜਾ ਅ, ਹੈਗਾ ਆ murder ਹੋਇਆ ਤੇ ਰੌਲਾ ਤੇ ਪਊਗਾ ਹੀ, ਔਰ ਇਹ ਬਲਾਈਂਡ murder ਸੀਗਾ ਔਰ ਸਾਡੀ ਪੁਲਿਸ ਪਾਰਟੀ ਨੇ ਅ, ਬੜਾ ਐਕਟਿਵ ਐਕਟਿਵਨੈਸ ਨਾਲ ਕੰਮ ਕਰਕੇ ਇਸ murder ਨੂੰ ਅਸੀਂ ਜਿਹੜਾ ਅਠਾਰਾਂ ਘੰਟੇ ਦੇ ਵਿੱਚ ਅਸੀਂ ਟਰੇਸ ਕਰਕੇ ਔਰ ਅਸੀਂ ਜਿਹੜਾ ਮੁਲਜ਼ਮਾਂ ਨੂੰ ਅਸੀਂ ਅ, ਸਲਾਖਾਂ ਪਿੱਛੇ ਪਹੁੰਚਾਇਆ।
ਕੀ ਕਾਰਨ ਸੀ ਜਿਹੜੇ ਕਤਲ ਦੇ ਕਾਰਨਾਂ ਦਾ ਕੀ?
ਸਰ ਇਹਦੇ
ਕਤਲ ਦੇ ਕਾਰਨ ਜਿਹੜੇ ਕੁਛ ਇਹਨਾਂ ਦਾ ਅ, ਹੈਗਾ ਆ ਆਪਸੀ ਇਹਨਾਂ ਦੀ ਰੰਜਿਸ਼ਬਾਜੀ ਵੀ ਹੈਗੀ ਆ। ਜਿਹੜਾ ਅੱਗੇ ਹੁਣ ਜਿਹੜਾ ਜਿੱਦਾਂ ਜਿੱਦਾਂ ਬੰਦੇ ਆ ਰਹੇ ਆ, ਉਹਨਾਂ ਦੀ ਪੁੱਛਗਿੱਛ, ਮਜ਼ੀਦ ਪੁੱਛਗਿੱਛ ਹੋ ਰਹੀ ਆ। ਕੁਛ ਜਿਹੜੇ ਤੱਥ ਜਿਹੜੇ ਆ ਉਹ ਲਖਵਿੰਦਰ ਤੋਂ, ਮਨਿੰਦਰ ਤੋਂ ਸਾਹਮਣੇ ਆਏ ਆ, ਕੁਛ ਤੱਥ ਇਹ ਤੋਂ ਸਾਹਮਣੇ ਆ ਆ ਰਹੇ ਆ। ਇਹਦੀ ਇਹਨੂੰ ਇਹਦਾ ਰਿਮਾਂਡ ਲਿਆ ਆ। ਕੱਲ ਅਸੀਂ ਬਿਜ਼ੀ ਹੋਣ ਕਰਕੇ ਸਾਡਾ ਨਹੀਂ ਪੁੱਛਗਿੱਛ ਪ੍ਰੋਪਰਲੀ ਨਹੀਂ ਹੋਈ ਸਕੀ। ਹੁਣ ਅਸੀਂ ਇਹਦੀ ਪ੍ਰੋਪਰ ਪੁੱਛਗਿੱਛ ਕਰਕੇ ਇਹਦਾ ਅਗਲੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਜਿਹੜੀ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ ਸੀ, ਉਹ ਕਾਹਦਾ ਪੈ ਕਾਹਦੇ ਪੈਸੇ ਸੀ ਉਹ?
ਪੈਸਿਆਂ ਦਾ ਲੈਣ ਦੇਣ ਵਾਲੀ ਜਿਹੜੀ ਗੱਲ ਆ, ਉਹ ਕੋਈ ਐਡਾ ਸਾਡੇ ਇਹ ਆਪਸੀ ਇਹਨਾਂ ਦਾ ਉਹ ਹੋਊਗਾ ਕੋਈ ਲੈਣ ਦੇਣ, ਸਾਡੇ ਉਹ ਉਹ ਉਸ ਮਸਲੇ ਤੇ ਗੱਲਾਂ ਨਹੀਂ ਹੋਇਆ ਆ, ਕੋਈ ਇਹੋ ਜਿਹੀ ਸਾਹਮਣੇ ਨਹੀਂ ਆਈ ਹੈਗੀ।
ਐਵੇਂ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਉਹਦੇ ਅਕਾਊਂਟ 'ਚ ਐਂ ਨੂੰ ਚੱਲ ਗਏ, ਇੱਧਰ ਨੂੰ ਚੱਲ ਗਏ। ਇਹਨਾਂ ਦੀਆਂ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ ਨਾ, ਇਹਨਾਂ ਦਾ ਇਹ ਹਵਾਈ ਗੱਲਾਂ ਬਹੁਤ ਕਰਦੇ ਆ ਤੇ ਜਦੋਂ ਗੱਲ ਅੱਗੇ ਚੱਲਦੀ ਆ ਫਿਰ ਵਿੱਚੋਂ ਨਿਕਲਦਾ ਕੱਖ ਨਹੀਂ ਗਾ। ਤੇ ਇਸ ਕਰਕੇ ਜਿਹੜਾ ਹੈਗਾ ਕੋਈ ਪੈਸਿਆਂ ਦਾ ਲੈਣ ਦੇਣ ਵਾਲਾ ਕੋਈ ਸਾਡੇ ਸਾਹਮਣੇ ਨਹੀਂ ਆਇਆ। ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਇਹਨਾਂ ਨੇ ਜਿਹੜਾ ਅਠਾਰਾਂ ਬਾਰਾਂ ਨੂੰ ਅੱਡੇ ਕਲੋਏ ਦੇ ਉੱਤੇ ਇਹਨਾਂ ਨੇ ਜਿਹੜਾ ਬਲਜੀਤ ਸਿੰਘ ਬਿੱਲਾ ਉਹਦਾ murder ਕਰਤਾ ਸੀ। Thank you.